ਗੁਰੂ ਦਾ ਮਤਲਬ ਕੀ ਆ ਐਵੇਂ ਕਹਿ ਦਿੰਦੇ ਕਈ ਮੁੰਡੇ ਆ ਕੇ ਕਹਿੰਦੇ ਸਾਨੂੰ ਵੀ ਕਹਿ ਦਿੰਦੇ ਕਈਆਂ ਨੂੰ ਕਹਿ ਦਿੰਦੇ ਗੁਰੂ ਜੀ ਪੈਰੀ ਪੈਨੇ ਆ ਗੁਰੂ ਜੀ ਪੈਰੀ ਪੈਰੀ ਨਜਾਇਜ਼ ਹੀ ਗੁਰੂ ਜੀ ਗੁਰੂ ਦਾ ਕੀ ਮਤਲਬ ਹੁੰਦਾ ਮੈਨੂੰ ਮੁੰਡਾ ਗੁਰੂ ਜੀ ਪੈਰੀ ਪੈਨਾ ਮੈਂ ਕਹਾ ਮੈਂ ਕਾਦਾ ਤੇਰਾ ਗੁਰੂ ਮੈਂ ਤੈਨੂੰ ਲਗੋਜੇ ਸਿਖਾਇਆ ਤੈਨੂੰ ਮੈਂ ਕਾਦਾ ਗੁਰੂ ਮੈਂ ਤੇਰਾ ਮੈਂ ਤੈਨੂੰ ਪਹਿਲੀ ਵਾਰੀ ਦੂਜੀ ਵਾਰੀ ਮਿਲਿਆ ਹੋਣਾ ਕਿਤੇ ਤੂੰ ਪੈਰੀ ਪੈ ਕੇ ਆ ਕੇ ਮੇਰੇ ਪਹਿਰੀ ਹੱਥ ਲਾਇਆ ਤੇਰਾ ਆਦਬ ਸਿਗਾ ਬੜਾ ਵਧੀਆ ਗੱਲ ਹੈ ਪਰ ਗੁਰੂ ਜੀ ਹਰੇਕ ਨੂੰ ਗੁਰੂ ਜੀ ਨਹੀਂ ਜਿੰਨੇ ਜਣੇ ਵੀ ਇੱਥੇ ਹੈਗੇ ਆ ਜਿਹੜੇ ਕੋਈ ਕਰਦੇ ਆ ਇਦਾਂ ਗੁਰੂ ਜੀ ਨਹੀਂ ਗੁਰੂ ਇੱਕੋ ਹੁੰਦਾ ਗੁਰੂ ਇੱਕ ਸਿੱਖਿਆ ਅਨੇਕ ਗੁਰੂ ਇੱਕ ਹੁੰਦਾ ਤੇ ਸਿੱਖਿਆ ਬਹੁ ਜਣੇ ਕੋ ਲਈ ਜਾਂਦੀ ਆ ਗੁਰੂ ਇੱਕੋ ਹੀ ਹੁੰਦਾ ਪਏ ਇੱਕੋ ਹੀ ਹੁੰਦਾ ਇਸ ਕਰਕੇ ਗੁਰੂ ਦਾ ਕੀ ਮਤਲਬ ਹੁੰਦਾ ਗੂ ਦਾ ਮਤਲਬ ਹੁੰਦਾ ਹਨੇਰਾ ਰੂ ਦਾ ਮਤਲਬ ਹੁੰਦਾ ਰੋਸ਼ਨੀ ਗੁਰੂ ਗੂ ਦਾ ਮਤਲਬ ਹੁੰਦਾ ਹਨੇਰਾ ਰੂ ਦਾ ਮਤਲਬ ਹੁੰਦਾ ਰੋਸ਼ਨੀ ਜਿਹੜਾ ਤੁਹਾਨੂੰ ਹਨੇਰੇ ਦੇ ਵਿੱਚੋਂ ਕੱਢ ਕੇ ਰੋਸ਼ਨੀ ਦੇ ਵਿੱਚ ਲੈ ਕੇ ਜਾਂਦਾ ਉਹ ਤੁਹਾਡਾ ਗੁਰੂ ਆ ਐਵੇਂ ਨਹੀਂ ਹਰੇਕ ਨੂੰ ਗੁਰੂ ਜੀ ਕਹਿਦੀ ਦਾ ਸਾਡੇ ਮੁਰਸ਼ਿਦ ਸਾਡੇ ਗੁਰੂ ਮੇਰੇ ਉਸਤਾਦ ਉਸਤਾਦ ਨੂਸਰ ਫਤਲੀ ਖਾਨ ਸਾਹਿਬ ਮੈਨੂੰ ਨਹੀਂ ਪਤਾ ਮੈਂ ਕਾਫਰ ਨਹੀਂ ਬਣਨਾ ਚਾਹੁੰਦਾ ਇਹਦਾ ਕਹਿ ਕੇ ਪਰ ਉਸਤਾਨ ਮੁਸਰਫ ਅਤਲੀ ਖਾਨ ਸਾਹਿਬ ਵਰਗਾ ਕੋਈ ਨਹੀਂ ਮੈਂ ਇਹ ਗੱਲ ਨਹੀਂ ਕਰਦਾ ਕਿਉਂ ਕਿ ਅੱਲਾ ਅੱਲਾ ਬੜਾ ਬੇਨਿਆਜ਼ ਹੈ ਉਹਦੇ ਫੈਸਲੇ ਬਰحق ਹੁੰਦੇ ਨੇ ਅੱਲਾ ਚਾਵੇ ਤੇ 100 ਉਸਤਾਨ ਮੁਸਰਫ ਅਤਲੀ ਖਾਨ ਸਾਹਿਬ ਬਣਾ ਸਕਦਾ ਹੈ ਅੱਲਾ ਚਾਵੇ ਅੱਲਾ ਤੇ ਬਹੁਤ ਬਹੁਤ ਵੱਡਾ ਹੈ ਅੱਲਾ ਚਾਵੇ ਤੇ 100 ਉਸਤਾਨ ਮੁਸਰਫ ਅਤਲੀ ਖਾਨ ਸਾਹਿਬ ਬਣਾ ਸਕਦਾ ਹੈ ਪਰ ਸਾਡੀ ਨਜ਼ਰ ਦੇ ਵਿੱਚ ਹਜੇ ਕੋਈ ਉਹਦਾ ਆਇਆ ਨਹੀਂ ਸਾਡੀ ਨਜ਼ਰ ਦੇ ਵਿੱਚ ਕੋਈ ਉਦਾਂ ਦਾ ਨਹੀਂ ਆਇਆ ਤਾਂ ਕਰਕੇ ਅਸੀਂ ਨਹੀਂ ਮੰਨ ਰਹੇ ਵੀ ਕੋਈ ਹੈਗਾ ਜਾਂ ਨਹੀਂ ਹੈਗਾ ਉਹ ਹੋਏਗਾ ਅੱਲਾਹ ਨੂੰ ਪਤਾ ਹੋਏਗਾ ਸਾਨੂੰ ਨਹੀਂ ਪਤਾ ਅਸੀਂ ਗੁਨੇਗਾਰ ਲੋਕ ਹੈ ਪਾਪੀ ਲੋਕ ਹੈ ਛੋਟੇ ਲੋਕ ਹੈ ਜਿੱਥੇ ਤੱਕ ਸਾਡੀ ਸੋਚ ਹੈ ਅਸੀਂ ਉੱਥੇ ਤੱਕ ਸੋਚ ਰਹੇ ਹਾਂ ਅੱਲਾਹ ਬੜਾ ਗਫੂਰੁ ਰਹੀਮ ਹੈ ਬਹੁਤ ਪਾਕ ਹੈ ਉਹ ਹਮੇਸ਼ਾ ਜੋ ਵੀ ਕਰਦਾ ਉਹ ਸਹੀ ਕਰਦਾ ਆਪਾਂ ਕਹਿੰਦੇ ਨੇ ਕਈ ਵਾਰੀ ਉਹ ਯਾਰ ਸਾਡਾ ਆਹ ਕੰਮ ਖਰਾਬ ਹੋ ਗਿਆ ਯਾਰ ਸਾਡਾ ਆਹ ਕੰਮ ਖਰਾਬ ਹੋ ਗਿਆ ਇਹ ਅੱਲਾਹ ਨੇ ਚੰਗੀ ਨਹੀਂ ਕੀਤੀ ਅੱਲਾ ਨੇ ਕੀ ਪਤਾ ਜੋ ਤੁਹਾਡਾ ਕੰਮ ਖਰਾਬ ਹੋ ਗਿਆ ਕੀ ਪਤਾ ਉਦੋਂ ਬੈਟਰ ਤੁਹਾਨੂੰ ਕੁਛ ਦੇਣਾ ਹੋਵੇ ਉਹ ਤਾਈਂੋ ਤੁਹਾਡਾ ਕੰਮ ਖਰਾਬ ਕੀਤਾ ਹੋਵੇ ਕੁਛ ਉਹ ਤੂੰ ਵੱਧ ਕੇ ਦੇਣਾ ਹੋਵੇ ਤੁਸੀਂ ਛੋਟੀ ਸੋਚ ਦੇ ਵਿੱਚ ਰਹਿ ਜੰਨੇ ਹੋ ਉਹ ਵੱਡਾ ਹੈ ਤੇ ਵੱਡੀ ਸੋਚ ਅੱਲਾ ਨੇ ਉਹਨੇ ਸਾਨੂੰ ਦਿੱਤੀ ਹੈ ਸਾਰਿਆਂ ਨੂੰ ਇਸ ਕਰਕੇ ਕਦੀ ਨਰਾਸ਼ ਨਾ ਹੋਇਆ ਕਰੋ ਕਦੀ ਰੱਬ ਨਾਲ ਗੁੱਸੇ ਨਾ ਹੋਇਆ ਕਰੋ ਤੁਹਾਡੇ ਗੁੱਸੇ ਹੋਣ ਦੇ ਨਾਲ ਰੱਬ ਨੂੰ ਕੋਈ ਫਰਕ ਨਹੀਂ ਪੈਣਾ ਉਹ ਬੜਾ ਵੱਡਾ ਹੈ ਉਹ ਬੜਾ ਵੱਡਾ ਹੈ ਉਹਨੂੰ ਕੋਈ ਫਰਕ ਨਹੀਂ ਤੁਹਾਡੇ ਨਰਾਜ਼ਗੀ ਦੇ ਨਾਲ ਜਾਂ ਤੁਹਾਡੇ ਬੁਰਾ ਭਲਾ ਉਹਨੂੰ ਕਹਿਣ ਦੇ ਨਾਲ ਉਹਦੀ ਸ਼ਾਂਚ ਫਰਕ ਨਹੀਂ ਆਉਣਾ ਤੁਹਾਡੇ ਕੰਮ ਖਰਾਬ ਹੋ ਜਾਣੇ ਉਲਟੇ ਉਹਨਾਂ ਗੁੱਸਾ ਨਾ ਕਰੋ ਉਹਨੂੰ ਇਹ ਕਹੋ ਜੇ ਮੁਸ਼ਕਲ ਦੇ ਵਿੱਚ ਵੀ ਤੁਸੀਂ ਕਹੋਗੇ ਕਿ ਹਾਂ ਮੁਸ਼ਕਲ ਚੱਲ ਰਹੀ ਹੈ ਜੀ ਤੰਗੀ ਬਹੁਤ ਚੱਲ ਰਹੀ ਹੈ ਅੱਲਾਹ ਤੇਰਾ ਫਿਰ ਵੀ ਸ਼ੁਕਰ ਹੈ اے ਵਾਹਿਗੁਰੂ ਅਕਾਲ ਪੁਰਖ ਤੇਰਾ ਫਿਰ ਵੀ ਸ਼ੁਕਰ ਹੈ ਜੋ ਤੁਸੀਂ ਇਦਾਂ ਕਹੋਗੇ ਤੇ ਉਹਨੇ ਕਹਿਣਾ ਬਈ ਇਨੂੰ ਮੈਂ ਇੰਨਾ ਦੁੱਖ ਦੇ ਰਿਹਾ ਐ ਫਿਰ ਵੀ ਮੇਰਾ ਸ਼ੁਕਰ ਕਰੀ ਜਾਂਦਾ ਜਿਵੇਂ ਇਹਨੂੰ ਸੁੱਖ ਦੇ ਦਿੱਤਾ ਤੇ ਫਿਰ ਕਿਤਾ ਮੇਰਾ ਨਾਮ ਲਾਊਗਾ ਹੈ ਹਾਂਜੀ ਇਸ ਕਰਕੇ ਆਪਾਂ ਨੂੰ ਕਦੀ ਵੀ ਡੀਮੋਟੀਵੇਟ ਨਹੀਂ ਹੋਣਾ ਚਾਹੀਦਾ ਆਪਾਂ ਨੂੰ ਹਮੇਸ਼ਾ ਪੋਜ਼ਿਟਿਵ ਰਹਿਣਾ ਚਾਹੀਦਾ ਰੱਬ ਨੂੰ ਲੈ ਕੇ ਹਮੇਸ਼ਾ ਪੋਜ਼ਿਟਿਵ ਹੋਣਾ ਚਾਹੀਦਾ ਪਹਿਲਾਂ ਤੁਹਾਡੇ ਮਾਪੇ ਆ ਜੇ ਆਪਣੇ ਮਾਪੇ ਬਾਬ ਨੂੰ ਤੁਸੀਂ ਨਹੀਂ ਦੇਖਦੇ ਰੱਬ ਨੂੰ ਮੰਨੇ ਦਾ ਕੋਈ ਫਾਇਦਾ ਨਹੀਂ ਮੰਦਰ ਮਸਜਿਦ ਗੁਰਦੁਆਰਿਆਂ ਚ ਘਿਰ ਜਾ ਕਰੋ ਜਿੱਥੇ ਮਰਜ਼ੀ ਚੱਲ ਜਾਓ ਤੁਹਾਡੀ ਮਾਂ ਘਰੇ ਹਾਏ ਹਾਏ ਕਰਨ ਢਈ ਆ ਪਾਣੀ ਨੂੰ ਤਰਸਣ ਢਈ ਆ ਤੇ ਉੱਥੇ ਤੁਸੀਂ ਲੰਗਰ ਲਵਾਈ ਜਾਂਦੇ ਆ ਜਾਂ ਉੱਥੇ ਤੁਸੀਂ ਅੱਲਾ ਅੱਲਾ ਕਰੀ ਜਾਂਦੇ ਆ ਰਾਮ ਰਾਮ ਕਰੀ ਜਾਂਦੇ ਆ ਜੀਸਸ ਜੀਸਸ ਕਰੀ ਜਾਂਦੇ ਆ ਉਹ ਕੋਈ ਫਾਇਦਾ ਨਹੀਂ ਹੋਣਾ ਜਦ ਤੱਕ ਤੁਹਾਡੀ ਮਾਂ ਨੇ ਤੁਹਾਡੇ ਤੇ ਮੋਹਰ ਨਹੀਂ ਨਾ ਲਾਈ ਵੀ ਹਾਂ ਮੇਰਾ ਪੁੱਤ ਹੁਣ ਠੰਡਾ ਕਰਕੇ ਫੇਰ ਜਾ ਰਿਹਾ ਅੱਲਾ ਤੇਰੇ ਕੋਲ ਉਦੋਂ ਤੱਕ ਤੁਹਾਡੀ ਅੱਲਾ ਨੇ ਨਹੀਂ ਸੁਣੀ ਨਹੀਂ ਸੁਣੀ ਅੱਲਾ ਨੇ ਇੱਕ ਗੱਲ ਸੀ ਇੱਕ ਵਾਕਿਆ ਛੋਟਾ ਜਿਹਾ ਮੈਨੂੰ ਮੈਨੂੰ ਯਾਦ ਆ ਗਿਆ ਕਿਉਂਕਿ ਇਹ ਇਹ ਜੋ ਦਰਬਾਰ ਹੈ ਇਸ ਦਰਬਾਰ ਦੇ ਉੱਤੇ ਜੇ ਇਹੋ ਜੀਆਂ ਗੱਲਾਂ ਕਰਾਂਗੇ ਤਾਂ satsang ਇਹਦੇ ਨਾਲ ਹੀ ਹੋਣਾ ਹੈ ਗਉਂਦੇ ਸਾਰੇ ਗਾਈ ਜਾਂਦੇ ਆ ਇਹ ਰੱਬ ਦੀਆਂ ਗੱਲਾਂ ਇੱਕ ਵਾਰੀ حضرت موسی ਅਲੇ ਸਲਾਮ ਨਬੀ ਹੋਏ ਆ ਜਦਾਂ ਹਜ਼ੂਰ ਪਾਕ ਸੱਲੱਲਾਹੁ ਅਲੈਹ ਵਸੱਲਮ ਮੁਹੰਮਦ ਸਾਹਿਬ ਪ੍ਰੋਫੈਟ ਮੁਹੰਮਦ ਸਾਹਿਬ ਇਦਾਂ ਹੀ Hazrat Musa Isa Musa ਸੁਣਦੇ ਹੋ ਨਾ ਤੁਸੀਂ Isa Musa Ismail Ibrahim ਇਹ ਨਬੀ ਹੋਏ ਨੇ ਸਾਰੇ 124000 ਨਬੀ ਹੋਏ ਨੇ ਤੇ Musa Alay Salam ਉਹਨਾਂ ਦੀ ਮਦਰ ਦਾ ਇੰਤਕਾਲ ਹੋ ਗਿਆ ਜਾਨਕਿ ਉਹਨਾਂ ਦੇ ਮਾਤਾ ਜੀ ਪਰਦਾ ਕਰਕੇ ਦੁਨੀਆ ਤੋਂ ਤੇ ਉਹ ਦੁਆਵਾਂ ਕਰਦੇ ਹੁੰਦੇ ਸੀ موسی ਅਲੇ ਸਲਾਮ ਵਾਸਤੇ ਜਦੋਂ ਇੰਤਕਾਲ ਹੋ ਗਿਆ ਤੇ ਉਸ ਤੋਂ ਬਾਅਦ ਮਾਈ ਜੀ ਇਹ ਸੁਣਨ ਵਾਲੀ ਗੱਲ ਹੈ ਤੁਹਾਡੇ ਸੁਣਨ ਵਾਲੀ ਗੱਲ ਸਪੈਸ਼ਲੀ ਜਦੋਂ ਇੰਤਕਾਲ ਹੋ ਗਿਆ ਤੇ ਤੁਰੇ ਜਾ ਰਹੇ ਆ ਮਾਂ ਦਾ ਦੇਖੋ ਕਿੰਦਾ ਦਰਜ ਆਇਆ ਤੁਰੇ ਜਾ ਰਹੇ ਆ ਤੇ حضرت موسی ਦੇ ਨਾਲ ਅੱਲਾ ਇਦਾਂ ਹਮ ਕਲਾਮ ਹੁੰਦੇ ਹੁੰਦੇ ਸੀ ਇਦਾਂ ਇਦਾਂ ਗੱਲਬਾਤ ਚੱਲਦੀ ਹੁੰਦੀ ਸੀ ਉਹਨਾਂ ਦੀ ਸਿੱਧੀ ਜਦੋਂ ਤੁਰੇ ਜਾਣਾ ਆਵਾਜ਼ ਆਉਣੀ ਤੇ ਜੀ ਲਓ ਜੀ ਆ ਕਮ ਈਦਾ موسی ਆ ਕਮ ਈਦਾ ਕਮ ਈਦਾ ਜੀ ਵਹੀ ਆਉਂਦੀ ਹੁੰਦੀ ਸੀ ਠੀਕ ਹੈ ਜੀ ਵਹੀ ਉਹਨੂੰ ਕਹਿੰਦੇ ਨੇ ਜਿਹੜਾ حضرت ਜਿਬਰਾਇਲ ਵਹੀ ਉਹਨੂੰ ਕਹਿੰਦੇ ਨੇ ਜਿਹੜਾ ਅੱਲਾ ਦਾ ਫਰਮਾਨ ਲੈ ਕੇ ਨਬੀਆਂ ਤੇ ਆਉਂਦਾ ਸੀ ਉਹਨੂੰ ਵਹੀ ਕਹਿੰਦੇ ਸੀ ਵੀ ਹਾਂ ਵਹੀ ਆਈ ਹੈ ਵਹੀ ਸੁਨੇਹਾ ਆਇਆ ਅਰਬੀ ਚ ਵਹੀ ਕਹਿ ਦਿੰਦੇ ਨੇ ਤੇ ਜੀ ਤੁਰੇ ਜਾ ਰਹੇ ਆ حضرت موسی ਤੁਰੇ ਜਾ ਰਹੇ ਆ ਤੇ ਫੇਡਾ ਲੱਗਾ ਫੇਡਾ ਲੱਗਦਾ ਡਿੱਗਣ ਲੱਗੇ ਜਦੋਂ ਡਿੱਗਣ ਲੱਗੇ ਤੇ ਨਾਲੇ ਅੱਲਾ ਦੀ ਵਾਹੀ ਆ ਗਈ ਕਹਿੰਦੇ ਐ موسی ਹੁਣ ਸੰਭਲ ਕੇ ਜੱਲੀ ਕਿਉਂਕਿ ਹੁਣ ਤੇਰੀ ਮਾਂ ਨਹੀਂ ਹੈਗੀ ਤੇਰੇ ਵਾਸਤੇ ਦੁਆ ਕਰਨ ਵਾਸਤੇ ਓਹ ਹੋ ਕਹਿੰਦੇ موسی ਸੰਭਲ ਕੇ ਤੁਰੀ ਤੇਰੀ ਮਾਂ ਨਹੀਂ ਹੈ ਹੁਣ ਤੇਰੇ ਵਾਸਤੇ ਦੁਆ ਕਰ ਲਈ ਸੰਭਲ ਕੇ ਜਰਾ ਸੋ ਨਬੀਆਂ ਨੂੰ ਵੀ ਮਾਵਾਂ ਦਾ ਐਡਾ ਆਸਰਾ ਸੀਗਾ ਮਾਂ ਤਾਂ ਜੰਨਤ ਮਾਂ ਦੇ ਪੈਰਾਂ ਦੇ ਵਿੱਚ ਜੰਨਤ ਆ ਤੇ ਬਾਪ ਜੰਨਤ ਦਾ ਦਰਵਾਜ਼ਾ ਹੈ ਜੇ ਆਪਾਂ ਮਾਂ ਬਾਪ ਨੂੰ ਦੁਖੀ ਕਰਦੇ ਨਾ ਆਪਾਂ ਜੰਨਤ ਤੇ ਜਾਂਦੇ ਆ ਤੇ ਦਰਵਾਜ਼ੇ ਦੀ ਤਾਂ ਗੱਲ ਹੀ ਵੱਖਰੀ ਹੈ ਫਿਰ ਦਰਵਾਜ਼ਾ ਖੁੱਲੇਗਾ ਤੇ ਜੰਨਤ ਦੇ ਵਿੱਚ ਜਾਵਾਂਗੇ ਇਸ ਕਰਕੇ ਮਾਂ ਬਾਪ ਨੂੰ ਕਦੀ ਤੰਗ ਨਾ ਕਰੋ ਕਦੀ ਵੀ ਫਿਰ ਜਦੋਂ ਇਹੇ ਗੱਲਾਂ ਹੁੰਦੀਆਂ ਫਿਰ ਸੌਦਾ ਇੱਕੋ ਜਿਹਾ ਹੁੰਦਾ ਤੇ ਕੀ ਕਹਿੰਦਾ ਵੇ ਸੋਨੇ ਦੇ ਆ ਕੰਗਣਾ ਵੇ ਸੌਦਾ ਇੱਕੋ ਜਿਹਾ ਵੇ ਸੋਨੇ ਦੇ ਆ ਕੰਗਣਾ ਵੇ ਸੌਦਾ ਇੱਕੋ ਜਿਹਾ ਦਿਲ ਦੇ ਨਾਲ ਤੇ ਦਿਲ ਮਨ ਦਾ ਸੌਦਾ ਇੱਕੋ ਜਿਹਾ ਗਣਾਵੇ ਤੈਨੂੰ ਅਦਬੂ ਹਟੋ ਪਸਾਰੇ ਤੱਕਣਾਵੇ ਤੈਨੂੰ ਅਦਬੂ ਹਟੋ ਪਸਾਰੇ ਤੱਕਣਾਵੇ ਸਤਿ ਦੇ ਰਣਾ ਤੈਨੂੰ ਸਹਮਣ ਬਲੋਗੇ ਰਣਾ ਰਣਾ ਤੇ ਸਹਮਣ ਬਲੋਗੇ ਸਤਿ ਦੇ ਰਣਾ ਤੈਨੂੰ ਤਮਨੇ ਕਹਿ ਲਏ ਯਾਰਾ ਰਹਿਣਾ ਤੇਰੇ ਸਵਰਥੇ ਲੋ ਉਹਨੂੰ ਤੂੰ ਮਤਾਂਬ ਕੇ ਰੱਖਣਾ ਵੇ ਸੌਦਾ ਕੋਦਿਆ ਦਿਲ ਦੇਣਾ ਤੇ ਦਿਲ ਮੰਗਣਾ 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 ਵੇ ਸੌਦਾ ਕੋਦਿਆ 안녕 <목소리나>